ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਭ ਦੇ? ਹੋਪ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਘੈਂਟ ਹੋਵੋਗੇ। ਤੇ ਹਾਂਜੀ, ਅੱਜ ਦੀ ਵੀਡੀਓ ਬਹੁਤ ਇਨਫੋਰਮੇਟਿਵ ਹੋਣ ਵਾਲੀ ਆ। ਆਪਾਂ ਨੂੰ ਨਾ ਇੱਕ ਕਮੈਂਟ ਕੀਤਾ ਸੀਗਾ ਵੀਰ ਨੇ, ਉਹਨੇ ਪੁੱਛਿਆ ਸੀਗਾ ਵੀ Mastitis ਦੀ ਪ੍ਰੋਬਲਮ ਬਹੁਤ ਆ ਰਹੀ ਆ ਹੁਣ, ਤੇ ਬਸ ਆਪਣਾ ਟੌਪਿਕ ਵੀ ਹੈ ਨਾ ਇਸੇ ਚੀਜ਼ ਤੇ ਆਪਾਂ ਦੱਸਾਂਗੇ ਵੀ Mastitis ਕੀ ਹੁੰਦਾਗਾ ਤੇ ਵੀ ਕੀ ਕਾਰਨ ਨੇ Mastitis ਆਉਣ ਦੇ ਤੇ ਇਹਦੇ ਕਿਹੜੇ ਕਿਹੜੇ ਟਰੀਟਮੈਂਟ ਆ। ਬਸ ਤੁਸੀਂ ਵੀਡੀਓ ਨਾਲ ਐਂਡ ਤੱਕ। ਹਾਂਜੀ, ਪਹਿਲੀ ਗੱਲ ਤਾਂ ਹੈਗਾ ਹਨਾ ਵੀ Mastitis ਹੁੰਦਾ ਕੀ ਹੈਗਾ। Mastitis ਹੁੰਦਾ ਦੇਖੋ ਥਨੈਲਾ ਰੋਗ ਹਨਾ, ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ ਆ ਵੀ ਥਣਾਂ ਦੀਆਂ ਬਿਮਾਰੀਆਂ ਕਹਿ ਦਿੰਦੇ ਆਪਾਂ। ਮੇਨ ਕਾਰਨ ਕੀ ਹੁੰਦਾ ਇਹਦਾ? ਮੇਨ ਕਾਰਨ ਹੈਗਾ ਗਾ ਫੰਗਸ, ਠੀਕ ਹੈ। ਤੇ ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹ ਆਉਣ ਦਾ ਕਾਰਨ ਕੀ ਆ, Mastitis ਆਉਣ ਦਾ ਕਾਰਨ ਹਨਾ। ਇਹਦਾ ਮਤਲਬ ਹੁੰਦਾ ਵੀ ਵੀਰੇ ਦੇਖੋ, ਜਾਂ ਤਾਂ ਤੁਹਾਡੀ ਫੀਡ ਦੇ ਵਿੱਚ ਹਨਾ ਉੱਲੀ ਹੁੰਦੀ ਆ, ਕੋਈ ਹਰੇ ਚਾਰੇ 'ਚ ਉੱਲੀ ਹੁੰਦੀ ਆ, ਮਤਲਬ ਫੰਗਸ ਆਪਾਂ ਕਹਿੰਦੇ ਆ, ਫੰਗਸ ਦਾ ਭਾਵ ਹੀ ਹੁੰਦਾ ਉੱਲੀ ਹਨਾ। ਵੀ Mastitis ਦੇ ਆਉਣ ਦਾ ਕਾਰਨ ਹੀ ਇਹ ਆ ਵੀ ਉੱਲੀ ਵਾਲਾ ਕੋਈ ਹਰਾ ਚਾਰਾ ਫੀਡ ਹੋ ਜਾਂਦੀ ਆ ਜਿਵੇਂ ਇਹਦੇ ਵਿੱਚ। ਫਿਰ ਆਪਾਂ ਕੀ ਹੁੰਦਾ ਗਾ ਵੀ ਆਪਾਂ ਨਾ ਕਿੰਨਾ ਟਾਈਮ, ਜ਼ਿਆਦਾ ਟਾਈਮ ਆਪਾਂ ਗਿੱਲੀ ਫੀਡ ਰੱਖ ਲੈਂਦੇ ਆ ਹਨਾ, ਤਾਂ ਉਹਦੇ 'ਚ ਉੱਲੀ ਲੱਗ ਜਾਂਦੀ ਆ। ਤਾਂ ਇਹਦੀ ਮੇਨ ਸਮੱਸਿਆ ਹੀ ਇਹ ਆ ਵੀ ਤੁਹਾਡਾ ਹਰਾ ਚਾਰਾ ਜਾਂ ਤੁਹਾਡੀ ਫੀਡ ਆ, ਇਹਦੇ ਵਿੱਚ ਜਦੋਂ ਉੱਲੀ ਆ ਉਦੋਂ Mastitis ਆਉਂਦਾ ਹੈਗਾ ਗਾ। ਮੇਨ ਕਾਰਨ ਥੋੜ੍ਹਾ ਜਿਹਾ ਇਹ। ਤੇ ਇਹ ਨਾ ਬਹੁਤ ਤਰੀਕਿਆਂ ਦਾ ਹੁੰਦਾ ਗਾ। ਹੁਣ ਦੇਖੋ, ਜਿਹੜਾ ਪਹਿਲਾ ਤਰੀਕਾ ਹੁੰਦਾ, ਜਿਵੇਂ ਪਸ਼ੂ ਦੇ ਥਣ ਨੂੰ Mastitis ਆ ਗਿਆ, ਉਹਦੇ ਨਾਲ ਜਿਹੜਾ ਉਹਦਾ ਉੱਪਰਲਾ ਹਿੱਸਾ ਹੁੰਦਾ ਜਿਹਨੂੰ ਆਪਾਂ ਲੇਵਾ ਕਹਿ ਦਿੰਦੇ ਆ, ਉਹਦੇ ਨਾਲ ਵੀ ਸੋਜ ਆ ਜਾਂਦੀ ਆ ਸਾਰੀ, ਪੂਰਾ ਸੁੱਜ ਜਾਂਦਾ, ਥਣ ਵੀ ਸੁੱਜ ਜਾਂਦਾ, ਲੇਵਾ ਸੁੱਜ ਜਾਂਦਾ ਗਾ। ਤਾਂ ਇਹਦੇ ਵਿੱਚ ਇੱਕ ਤਾਂ ਵੀਰੇ ਦੇਖੋ ਪਸ਼ੂ ਆ ਜਿਹੜਾ ਹਨਾ ਬਹੁਤ ਜ਼ਿਆਦਾ ਦਰਦ ਮੰਨਦਾ, ਤਕਲੀਫ ਮੰਨਦਾ ਗਾ। ਤੇ ਬਾਕੀ ਜਿਹੜਾ ਦੁੱਧ ਹੁੰਦਾ ਗਾ ਪਸ਼ੂ ਦੇ ਹਨਾ ਥਣਾਂ ਦੇ ਵਿੱਚ ਖੜ੍ਹ ਆਉਣਾ ਬੰਦ ਹੋ ਜਾਂਦਾ ਗਾ, ਥਣ ਖੜ੍ਹ ਜਾਂਦੇ ਆ ਕਹਿਣ ਦਾ ਭਾਵ। ਤੇ ਦੂਸਰਾ ਗੱਲ ਇਹ ਹੁੰਦਾ, ਇਹ ਤਾਂ ਵੈਸੇ ਆਪਾਂ ਆਮ ਰੈਗੂਲਰਲੀ ਆਪਾਂ ਇਹ ਦੇਖਦੇ ਵੀ ਹਾਂ ਵੀ ਜਿਹੜਾ ਦੂਸਰਾ ਤਰੀਕਾ ਗਾ, ਇਹਦੇ ਵਿੱਚ ਕੀ ਹੁੰਦਾ, ਜਿਹੜੇ ਪਸ਼ੂ ਦੇ ਥਣਾਂ ਦੇ ਵਿੱਚ ਛਿੱਦੀਆਂ ਆਉਣ ਲੱਗ ਜਾਂਦੀਆਂ ਨੇ ਹਨਾ। ਇਹ ਤਾਂ ਵੈਸੇ ਬਹੁਤ ਆਪਾਂ ਸੁਣਦੇ ਵੀ ਹਾਂ ਕਾਮਨਲੀ ਵੀ ਪਸ਼ੂ, ਸਾਡੇ ਪਸ਼ੂ ਦੇ ਥਣਾਂ 'ਚ ਤਾਂ ਛਿੱਦੀਆਂ ਆਈਆਂ, ਛਿੱਦੀਆਂ ਮਾਰੀ ਜਾਂਦਾ ਪਸ਼ੂ ਹਨਾ, ਤਾਂ ਵੀ ਛਿੱਦੀਆਂ ਆਉਣ ਲੱਗ ਜਾਂਦੀਆਂ, ਦੁੱਧ ਪਾਟੇ ਆਉਣ ਲੱਗ ਜਾਂਦਾ ਗਾ, ਭਾਵ ਦੁੱਧ ਘੱਟ ਆਉਂਦਾ ਗਾ ਹਨਾ। ਇਹ ਦੋ ਵੈਸੇ ਆਪਾਂ ਆਮ ਰੈਗੂਲਰਲੀ ਤਰੀਕੇ ਦੇਖਦੇ ਹੈਗੇ ਜਿਹੜੇ ਥਣਾਂ ਦੀਆਂ ਜ਼ਿਆਦਾ ਬਿਮਾਰੀਆਂ ਨੇਗੀਆਂ, ਤੇ ਬਾਕੀ ਹੋਰ ਵੀ ਬਹੁਤ ਨੇ। ਤੇ ਬਾਕੀ ਇਸ ਤੋਂ ਬਿਨਾਂ ਇਹ ਆ ਬਾਕੀ ਵੀਰੇ ਹਨਾ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਦੇਖੋ ਉੱਲੀ ਹੁੰਦੀ ਆ, ਉੱਲੀ ਤਾਂ ਹਰੇਕ ਚੀਜ਼ 'ਚ ਹੁੰਦੀ ਹੁੰਦੀ ਆ, ਹਰੇ ਚਾਰੇ 'ਚ ਵੀ ਉੱਲੀ ਹੁੰਦੀ ਆ, ਫੀਡ ਦਿੰਦੇ ਹਾਂ ਆਪਾਂ ਹਨਾ ਉਹਦੇ 'ਚ ਵੀ ਉੱਲੀ ਹੁੰਦੀ ਆ, ਵੀ ਹਰੇਕ 'ਚ ਹੁੰਦੀ ਆ। ਹੁਣ ਜਦੋਂ ਆਪਾਂ ਗਿੱਲੀ ਫੀਡ ਵਾਹਵਾ ਟਾਈਮ ਰੱਖ ਲੈਂਦੇ ਹਾਂ ਹਨਾ, ਗਿੱਲੀ ਹੁੰਦੀ ਆ ਫੀਡ, ਤਾਂ ਉਹ ਵੀ ਇੱਕ ਮੇਨ ਕਾਰਨ ਹੁੰਦਾ, ਉਹ 'ਚ ਉੱਲੀ ਲੱਗ ਜਾਂਦੀ ਆ, ਉਹ ਮੇਨ ਕਾਰਨ ਆ Mastitis ਦਾ। ਤੇ ਉੱਲੀ ਤਾਂ ਦੇਖੋ ਹੁੰਦੀ ਆ ਹਰੇਕ ਚੀਜ਼ 'ਚ, ਬਸ ਹਾਂ ਇਹ ਚੀਜ਼ ਆ ਵੀ ਜਿਹੜੀ ਉਹਦੀ ਮਿਆਦ ਹੈਗੀ ਉਹ ਘੱਟ ਵੱਧ ਜਾਂਦੀ ਆ, ਕਦੋਂ ਘੱਟ ਵੀ ਹੁੰਦੀ ਆ ਵੱਧ ਵੀ ਹੁੰਦੀ ਆ, ਇਹ ਉੱਲੀ ਤਾਂ ਹਰੇਕ ਚੀਜ਼ 'ਚ ਹੁੰਦੀ ਆ। ਤੇ ਬਾਕੀ ਹੁਣ ਆਪਾਂ ਨੂੰ ਇਹ ਹੁਣ ਕਰਨਾ ਚਾਹੀਦਾ ਗਾ ਇਸ ਤੋਂ ਬਿਨਾਂ ਵੀ ਆਪਾਂ ਨੂੰ ਨਾ ਪਸ਼ੂਆਂ ਨੂੰ ਟੌਕਸਿਨ ਬਿੰਡਰ ਆਉਂਦਾ ਗਾ, ਉਹ ਦੇਣਾ ਚਾਹੀਦਾ ਗਾ। ਉਹਦੇ ਨਾਲ ਕੀ ਹੋਊਗਾ ਵੀਰੇ? ਲੀਵਰ ਆ ਜਿਹੜਾ ਪਸ਼ੂਆਂ ਦਾ ਸਾਫ਼ ਹੋਊਗਾ, ਠੀਕ ਹੈ। ਉਹ ਲੀਵਰ ਹੈ ਪਸ਼ੂਆਂ ਦੇ ਲੀਵਰ ਨੂੰ ਸਾਫ਼ ਕਰੂਗਾ ਅਤੇ ਬਾਕੀ ਜ ਜਿਹੜੀ ਉੱਲੀ ਲੱਗੀ ਵੀ ਹੋਊਗੀ ਹੈ ਨਾ ਪਸ਼ੂਆਂ ਦੇ ਅੰਦਰ ਉੱਲੀ ਹੋਊਗੀ, ਉਹਨੂੰ ਉਹ ਗੋਹੇ ਰਾਹੀਂ ਬਾਹਰ ਕੱਢ ਦੂਗਾ, ਠੀਕ ਹੈ। ਇੱਕ ਇਸ ਤੋਂ ਬਿਨਾਂ ਆਪਾਂ ਨੂੰ ਕੀ ਕਰਨਾ ਚਾਹੀਦਾ? ਇਸ ਤੋਂ ਬਿਨਾਂ ਆਪਾਂ ਨੂੰ ਨਾ ਮਿੱਠਾ ਸੋਡਾ ਦੇਣਾ ਚਾਹੀਦਾ ਆਪਣੇ ਪਸ਼ੂਆਂ ਨੂੰ। ਇਹ ਜ਼ਰੂਰੀ ਨਹੀਂ ਹੈਗਾ ਗਾ ਵੀ ਜਦੋਂ Mastitis ਆਇਆ ਹੋਇਆ ਗਾ ਆਪਾਂ ਉਦੋਂ ਹੀ ਦੇਣਾ ਗਾ, ਠੀਕ ਹੈ। ਮਿੱਠਾ ਸੋਡਾ ਵੀ ਉਦੋਂ ਤਾਂ ਆਪਾਂ ਦੇਖੋ ਦੇਣਾ ਹੀ ਦੇਣਾ ਹੈਗਾ, ਉਦੋਂ ਤਾਂ ਆਪਾਂ ਟਰੀਟਮੈਂਟ ਕਰਨਾ ਹੀ ਕਰਨਾ ਗਾ। ਆਪਾਂ ਅਦਰ ਡੇਜ਼ ਵੀ ਜਦੋਂ ਆਮ ਵੀ ਆਪਾਂ ਹੈ ਨਾ ਡੇਲੀ ਆਪਾਂ ਨੂੰ ਮਿੱਠਾ ਸੋਡਾ ਤਾਂ ਆਪਣੇ ਪਸ਼ੂਆਂ ਨੂੰ ਦੇਣਾ ਚਾਹੀਦਾ। ਇਹਦੇ ਨਾਲ ਪ੍ਰੋਬਲਮ ਆਉਂਦੀ ਨਹੀਂ ਹੈਗੀ। ਇਹ ਜੋ ਵੀ ਉੱਲੀ ਵਗੈਰਾ ਲੱਗੀ ਹੁੰਦੀ ਆ, ਦੇਖੋ ਮਿੱਠੇ ਸੋਡਾ ਪੱਟ ਦਿੰਦਾ ਗਾ, ਹੈ ਨਾ। ਅਤੇ ਬਾਕੀ ਇਹ ਹੈਗੇ ਹੈਗੇ ਆਮ ਇੱਕ ਜਿਹੜੇ ਆਪਾਂ ਵੀ ਕਰ ਸਕਦੇ ਹਾਂ ਘਰੇ। ਅਤੇ ਜਿਵੇਂ ਹੁਣ ਇੱਕ ਬਾਕੀ ਇਹ ਕਾਰਨ ਵੀ ਹੁੰਦਾ ਵੀਰੇ, ਜਦੋਂ ਆਪਾਂ ਦੇਖੋ ਪਸ਼ੂਆਂ ਦੀ ਚੁਆਈ ਕਰਦੇ ਹਾਂ, ਹੈ ਨਾ, ਪਸ਼ੂਆਂ ਦੀ ਚੁਆਈ ਕਰਨ ਤੋਂ ਬਾਅਦ ਜਦੋਂ ਪਸ਼ੂ ਜਮਾਂ ਆਪਾਂ ਚੋ ਲਏ, ਉਦੋਂ ਦਸ ਮਿੰਟ ਤੱਕ, ਠੀਕ ਹੈ, ਦਸ ਮਿੰਟਾਂ ਤੱਕ ਜਿਹੜੇ ਪਸ਼ੂ ਦੇ ਮੇਰੂ ਹੁੰਦੇ ਨੇ, ਹੈ ਨਾ, ਥਣਾਂ ਦੇ ਮੇਰੂ ਹੁੰਦੇ ਨੇ, ਉਹ ਨਾ ਮਤਲਬ ਖੁੱਲ੍ਹੇ ਹੁੰਦੇ ਨੇਗੇ। ਫਿਰ ਪਸ਼ੂ ਜੇ ਸਡਨਲੀ ਬੈਠ ਜਾਂਦਾ, ਆਪਾਂ ਚੁਆਈ ਕਰਤੀ, ਪਸ਼ੂ ਇੱਕਦਮ ਬੈਠ ਗਿਆ ਜ਼ਮੀਨ 'ਤੇ, ਤਾਂ ਜਿਹੜੇ ਜੀਵਾਣੂ ਹੁੰਦੇ ਨੇਗੇ ਉਹ ਮੇਰੂਆਂ ਰਾਹੀਂ ਜਦੋਂ ਖੁੱਲ੍ਹੇ ਹੁੰਦੇ ਨੇਗੇ ਤਾਂ ਉਹ ਐਂਟਰ ਹੋ ਜਾਂਦੇ ਨੇ, ਤਾਂ ਉਦੋਂ ਵੀ ਇਹ ਸਮੱਸਿਆ ਹੁੰਦੀ ਹੈਗੀ, Mastitis ਆਉਣ ਦੀ ਸਮੱਸਿਆ ਉਦੋਂ ਵੀ ਹੁੰਦੀ ਆ, ਠੀਕ ਹੈ। ਇਹ ਕੁਛ ਕੁ ਇਹ ਕਾਰਨ ਨੇਗੇ। ਅਤੇ ਬਾਕੀ ਵੀਰੇ ਹੁਣ ਦੇਖੋ ਵੈਸੇ ਤਾਂ ਨੋਰਮਲ ਤਾਂ ਦੇਖੋ Mastitis ਆਉਂਦਾ ਨਹੀਂ ਹੈਗਾ ਗਾ ਜਲਦੀ ਜਲਦੀ, ਤਾਂ Mastitis ਦੀ ਪ੍ਰੋਬਲਮ ਆਉਂਦੀ ਵੀ ਨਹੀਂ ਹੈਗੀ ਗੀ। ਤੁਹਾਡਾ ਹੈ ਨਾ ਆਪਾਂ ਚੁਆਈ ਕਰਤੀ, ਪਸ਼ੂ ਬੈਠ ਗਿਆ ਜਾਂ ਜਦੋਂ ਮੇਰੂ ਖੁੱਲ੍ਹੇ ਸੀਗੇ, ਜੀਵਾਣੂ ਐਂਟਰ ਹੋ ਗਏ, ਤਾਂ ਉਦੋਂ ਆਪਾਂ ਨੂੰ ਕੀ ਕਰਨਾ ਚਾਹੀਦਾ ਗਾ? ਇੱਕ ਨਾ ਪੋਵੀਡਾਈਨ ਆਉਂਦਾ ਗਾ, ਜਿਹਨੂੰ ਆਪਾਂ ਕਹਿ ਦਿੰਦੇ ਹੈਗੇ ਲਾਲ ਦਵਾਈ, ਠੀਕ ਹੈ, ਲਾਲ ਦਵਾਈ ਕਹਿ ਦਿੰਦੇ ਹਾਂ ਉਹ, ਪਲੱਸ ਗਲਿਸਰੀਨ, ਠੀਕ ਹੈ। ਇਹਨਾਂ ਦੋਨਾਂ ਦਾ ਤੁਸੀਂ ਘੋਲ ਬਣਾ ਲੈਣਾ ਗਾ, ਮਿਸ਼ਰਣ ਜਿਹਾ ਤਿਆਰ ਕਰ ਲਿਓ। ਤਾਂ ਇਹਦੇ ਵਿੱਚ ਵੀ ਪਸ਼ੂ ਦੇ ਜਿਹੜੇ ਥਣ ਨੇ ਉਹਨਾਂ ਨੂੰ ਡੁਬੋ ਕੇ ਰੱਖੋ। ਇਹਦੇ ਨਾਲ ਜਿਹੜੇ ਜੀਵਾਣੂ ਹੋਣਗੇ ਉਹ ਕੰਪਲੀਟਲੀ ਮਰ ਜਾਂਦੇ ਆ, ਖਤਮ ਹੋ ਜਾਂਦੇ ਨੇਗੇ। ਪੋਵੀਡਾਈਨ, ਠੀਕ ਹੈ, ਪਲੱਸ ਗਲਿਸਰੀਨ। ਅਤੇ ਬਾਕੀ ਵੀਰੇ ਦੇਖੋ ਇਹ ਗੱਲ ਆ, Mastitis ਦੇਖੋ ਜਲਦੀ ਜਲਦੀ ਆਉਂਦਾ ਨਹੀਂ ਹੈਗਾ ਗਾ, ਪਹਿਲੀ ਗੱਲ ਤਾਂ। ਬਾਕੀ ਜੇ ਆ ਵੀ ਜਾਂਦਾ, ਠੀਕ ਹੈ, ਬਾਹਲਾ Mastitis ਆ ਜਾਂਦਾ, ਤਾਂ ਆਪਾਂ ਉਦੋਂ ਯੂਜ਼ ਕਰਦੇ ਹਾਂ ਐਂਟੀਬਾਇਓਟਿਕਸ ਯੂਜ਼ ਕਰਦੇ ਆਂਗੇ, ਠੀਕ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸੁੱਕੇ ਟੀਕੇ ਕਹਿ ਦਿੰਦੇ ਹਾਂ ਜਿਹਨੂੰ ਕਰਦੇ ਹਾਂ ਆਪਾਂ। ਅਤੇ ਬਾਕੀ ਇਸ ਤੋਂ ਬਿਨਾਂ ਜੇ ਬਾਹਲਾ ਹੀ ਜ਼ਿਆਦਾ ਆ ਜਾਂਦਾ ਹੁੰਦਾ, ਫਿਰ ਆਪਣੇ ਕੋਲੇ ਆਪਾਂ ਨੂੰ ਨਾ ਇੰਜੈਕਸ਼ਨ ਨੇਗੇ, ਕੁਛ ਇੰਜੈਕਸ਼ਨ ਦੱਸਦੇ ਹਾਂ ਆਪਾਂ, ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋਗੇ। ਜਿਵੇਂ ਹੁਣ ਥਰਟੀ ਐਮ ਐਲ ਤੁਸੀਂ ਲੈਣਾ, ਥਰਟੀ ਐਮ ਐਲ ਤੁਸੀਂ ਲੈਣਾ ਗਾ ਜੈਂਟਾਮਾਈਸਿਨ, ਪਲੱਸ ਤੀਹ ਐਮ ਐਲ ਤੁਸੀਂ ਲੈਣਾ ਗਾ ਐਨਰੋਫਲੋਕਸਾਸਿਨ, ਠੀਕ ਹੈ, ਪਲੱਸ ਪੰਦਰਾਂ ਐਮ ਐਲ ਤੁਸੀਂ ਲੈਣਾ ਗਾ ਏਬਲ। ਇਹ ਤਿੰਨ ਇੰਜੈਕਸ਼ਨ ਨੇਗੇ।
ਠੀਕ ਹੈ। ਇਹਨਾਂ ਦੀ ਆਪਾਂ ਨਾਲ ਤੁਹਾਨੂੰ ਡੋਜ਼ ਵੀ ਦੱਸਤੀ ਵੀ ਕਿੰਨਾ ਕਿੰਨਾ ਲੈਣਾ ਗਾ। ਇਹ ਤੁਸੀਂ ਲੈ ਸਕਦੇ ਹੋ, ਇਹ ਵੀ ਬਹੁਤ ਹੈਲਪ ਕਰਦੇ ਆ, ਠੀਕ ਹੈ। ਤਾਂ ਪ੍ਰੋਬਲਮ ਹੈ ਤੁਹਾਡੀ ਸੋਲਵ ਹੋ ਜੂਗੀ Mastitis ਦੀ। ਤੇ ਬਾਕੀ ਵੀਰੇ ਜਿਹੜਾ ਹੁੰਦਾ ਦਰਦ ਹਨਾ, ਹੁਣ ਦਰਦ ਤਾਂ ਮੰਨਦਾ ਹੁੰਦਾ ਪਸ਼ੂ, ਦੇਖੋ ਜਦੋਂ ਸਾਰਾ ਲੇਵਾ ਸੁੱਜ ਜਾਂਦਾ ਗਾ ਪਸ਼ੂ ਦਾ, ਤਾਂ ਆਪਾਂ ਦਰਦ ਤੋਂ ਲਾਉਣੇ, ਠੀਕ ਹੈ। ਤਾਂ ਦਰਦ ਤੋਂ ਵੀਰੇ ਆਪਾਂ ਲਾਉਣੇ ਹੁੰਦੇ ਹੈਗੇ ਫਲੋਕਸੀਬਿਟ, ਠੀਕ ਹੈ। ਉਹ ਆਪਾਂ ਲੈਣਾ ਹੈਗਾ ਗਾ ਵੀਹ ਐਮ ਐਲ, ਵੀਹ ਐਮ ਐਲ ਆਪਾਂ ਫਲੋਕਸੀਬਿਟ ਲੈਣਾ ਗਾ। ਇਹ ਦਰਦ ਤੋਂ ਜਦੋਂ ਪਸ਼ੂ ਦਰਦ ਮੰਨਦਾ, ਹੁਣ Mastitis ਦੇ ਵਿੱਚ ਤਾਂ ਦਰਦ ਪਸ਼ੂ ਨੂੰ ਹੁੰਦਾ ਹੀ ਹੁੰਦਾ ਗਾ, ਤਾਂ ਇਹ ਤੁਸੀਂ ਦੇਣਾ ਗਾ। ਇਹ ਤੁਸੀਂ ਜਿਹੜਾ ਟਰੀਟਮੈਂਟ ਹੈ, ਇਹ ਤੁਸੀਂ ਤਿੰਨ ਦਿਨ ਟਰੀਟਮੈਂਟ ਕਰਨਾ ਗਾ ਇਹ, ਠੀਕ ਹੈ। ਇਹ ਜਿਹੜਾ ਤੁਸੀਂ ਟਰੀਟਮੈਂਟ ਹੈ, ਇਹ ਤੁਸੀਂ ਤਿੰਨ ਦਿਨ ਟਰੀਟਮੈਂਟ ਕਰਿਓ, ਤੁਹਾਡੀ ਜਿਹੜੀ ਪ੍ਰੋਬਲਮ ਹੈਗੀ ਬਿਲਕੁਲ ਹੀ ਸੋਲਵ ਹੋ ਜੂਗੀ। ਬਾਕੀ ਜੇ ਜ਼ਿਆਦਾ ਕੋਈ ਪ੍ਰੋਬਲਮ ਆਉਂਦੀ ਹੈਗੀ ਤਾਂ ਤੁਸੀਂ ਆਪਣੇ ਡਾਕਟਰ ਨਾਲ ਦਾ ਦੇਖੋ ਤੁਸੀਂ ਹੈ ਨਾ, ਆਪਾਂ ਹਰੇਕ ਬੰਦਾ ਆਪਣੇ ਡਾਕਟਰ ਨਾਲ ਤਾਂ ਸਲਾਹ ਕਰਦਾ, ਤੁਸੀਂ ਆਪਣੇ ਡਾਕਟਰ ਨੂੰ ਚੈੱਕ ਕਰਾਇਓ। ਅਦਰਵਾਈਜ਼ ਜਿਹੜੇ ਆਪਾਂ ਤੁਹਾਨੂੰ ਇੰਜੈਕਸ਼ਨ ਦੱਸਤੇ ਜਾਂ ਤੁਹਾਨੂੰ ਨਾਲ ਆਪਾਂ ਥੋੜ੍ਹਾ ਜਿਹਾ ਮੈਡੀਸਨ ਦੱਸਤੀਆਂ, ਮਿੱਠਾ ਸੋਡਾ ਵਗੈਰਾ ਹੋ ਗਿਆ ਹੈ ਨਾ, ਇਹ ਤੁਸੀਂ ਦੇ ਦਿਓ। ਤੁਹਾਨੂੰ ਟਰੀਟਮੈਂਟ ਤੁਸੀਂ ਕਰੋਗੇ, ਜਦੋਂ ਪ੍ਰੋਪਰਲੀ ਟਰੀਟਮੈਂਟ ਕਰੋਗੇ ਤਾਂ ਤੁਹਾਡੀ ਇਹ ਪ੍ਰੋਬਲਮ ਹੈ ਬਿਲਕੁਲ ਹੀ ਸੋਲਵ ਹੋ ਜੂਗੀ। ਬਾਕੀ ਇਹਨਾਂ ਗੱਲਾਂ ਤੋਂ ਬਿਨਾਂ ਵੀਰੇ, ਮੈਡੀਕਲ ਟਰੀਟਮੈਂਟ ਤੋਂ ਬਿਨਾਂ ਸਫਾਈ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਆਪਾਂ ਨੂੰ, ਹੈ ਨਾ। ਤੁਸੀਂ ਆਪਦਾ ਆਲਾ ਦੁਆਲਾ ਦੇਖੋ, ਜਿੱਥੇ ਤੁਸੀਂ ਪਸ਼ੂ ਬੰਨ੍ਹਦੇ ਹੋ, ਵੀ ਪੂਰੀ ਸਫਾਈ ਆ। ਸਫਾਈ ਜੇ ਨਾ ਹੋਊਗੀ ਉਦੋਂ ਵੀ ਇਹ ਪ੍ਰੋਬਲਮ ਆਉਂਦੀ ਹੈਗੀ। ਤੇ ਬਾਕੀ ਵੈਸੇ ਅੱਜ ਦੀ ਵੀਡੀਓ ਇਹੀ ਸੀਗੀ, ਆਪਾਂ ਤੁਹਾਨੂੰ ਸਾਰਾ ਦੱਸਤਾ। ਜੇਕਰ ਫਿਰ ਵੀ ਤੁਹਾਡਾ ਕੋਈ ਡਾਊਟ ਰਹਿ ਗਿਆ ਗਾ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸ ਸਕਦੇ ਹੋ ਸਾਨੂੰ, ਤਾਂ ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਉਹ ਪ੍ਰੋਬਲਮ ਨੂੰ ਸੋਲਵ ਕਰਨ ਦੀ, ਠੀਕ ਹੈ। ਤੇ ਬਾਕੀ ਚਲੋ ਅੱਜ ਦਾ I hope ਤੁਹਾਨੂੰ ਸਾਰਾ ਕੁਝ ਕਲੀਅਰ ਹੋ ਗਿਆ ਹੋਣਾ। ਤਾਂ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਚਲੋ ਜੀ, ਫਿਰ ਮਿਲਦੇ ਹਾਂ, ਬਾਏ ਬਾਏ।